ਸੀਗੇ ਕੀ ਉਹ ਇਹ ਸਮਝ ਚੁੱਕੇ ਸੀਗੇ ਮੇਰਾ ਸਵਾਲ ਹੈ ਸ਼ੀਤ ਲੰਗਰਾਲ ਨੂੰ ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ 2.5 ਮਹੀਨੇ ਭਾਜਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਭਾਜਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ ਜਲੰਧਰ ਬੈਸ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇਥੋਂ ਕਿ ਐਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ 2 ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ 10 ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਹੈ ਜਿਹੜਾ ਐਮਐਲਏ ਬਣਨ ਜਾ ਰਹੀ ਹੈ ਸੋ ਮੇਰਾ ਪਹਿਲਾ ਸਵਾਲ ਕੀ ਕਾਰਨ ਸੀਗੇ ਕਿ ਪਹਿਲਾਂ ਤੁਸੀਂ ਅਸਤੀਫਾ ਦਿੱਤਾ ਵਿਧਾਨ ਸਭਾ ਦੇ ਸਪੀਕਰ ਨੂੰ ਮੁੜ ਕੇ ਵਾਪਸ ਕਰਨ ਚੱਲ ਪਏ ਕੀ ਤੁਹਾਨੂੰ ਜੋ ਜਨਾਜ਼ਾ ਬੀਜੇਪੀ ਦੇ ਨਿਕਲਣ ਵਾਲਾ ਕੀ ਤੁਹਾਨੂੰ ਪਲੀਪੰਤੀ ਅੰਦਾਜ਼ਾ ਹੋ ਚੁੱਕਿਆ ਸੀਗਾ ਜਾਂ ਤੁਹਾਡੀਆਂ ਜਿਹੜੀਆਂ ਕੋਈ ਕਮਿਟਮੈਂਟਾਂ ਹੋਈਆਂ ਸੀਗੀਆਂ ਸੈਟਿੰਗਾਂ ਹੋਈਆਂ ਸੀਗੀਆਂ ਉਹਦੇ ਉੱਪਰ ਬੀਜੇਪੀ ਖੜਾ ਨਹੀਂ ਉੱਤਰੀ ਸੀਗੀ ਮੇਰਾ ਦੂਸਰਾ ਸਵਾਲ ਸ਼ੀਤਲ ਲੰਗਰਾਲ ਨੂੰ ਕਿ ਅੱਜ ਤੋਂ ਨਹੀਂ ਜਲੰਧਰ ਵੈਸਟ ਦੇ ਲੋਕ ਨੇ ਜਿਹੜੇ ਉਹ ਪਿਛਲੇ 30 40 ਸਾਲਾਂ ਤੋਂ ਸ਼ੀਤਲ ਅੰਗਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਦੇ ਜੋ ਆਪਸ ਦੇ ਵਿੱਚ ਰਿਸ਼ਤੇ ਰਹੇ ਨੇ ਜੋ ਇਟ ਕੁੱਤੇ ਦਾ ਵੈਰ ਰਿਹਾ ਹੈ ਜੋ ਦੁਸ਼ਮਣੀਆਂ ਰਹੀਆਂ ਨੇ ਜਿਹਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ ਇਹ じゃ ਕਿਹੜਾ ਕਾਮਨ ਇੰਟਰਸਟ ਸੀਗਾ ਇਹ じゃ ਕਿਹੜਾ ਦੋਨਾਂ ਦਾ ਨਿੱਜੀ ਹਿੱਤ ਪੈਦਾ ਕੀਤਾ ਭਾਜਪਾ ਨੇ ਕਿ ਅੱਜ ਉਹ ਦੋਨੋਂ ਕਿਓ ਖਿਚੜੀ ਹੋਏ ਫਿਰਦੇ ਨੇ ਔਰ ਇਸ ਤੋਂ ਵੀ ਵੱਡਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਿਹੜੇ ਉਹਨਾਂ ਦੇ ਦੋਵੇਂ ਪਾਸਿਆਂ ਦੇ ਸੈਂਕੜੇ ਸਾਥੀਆਂ ਨੇ ਵਰਕਰਾਂ ਨੇ ਸਪੋਰਟਰਾਂ ਨੇ ਉਹਨਾਂ ਪਿੱਛੇ ਲੜਾਈਆਂ ਲੜੀਆਂ ਉਹਨਾਂ ਪਿੱਛੇ ਪਰਚੇ ਕਰਾਏ ਕਿ ਉਹਨਾਂ ਦਾ ਅੱਜ ਕੀ ਹਾਲ ਹੈ ਤੁਸੀਂ ਤਾਂ ਦੋਨੋਂ ਜੱਫੀਆਂ ਪਾ ਕੇ ਆਪ ਦੇ ਇੱਕ ਕਾਮਨ ਇੰਟਰਸਟ ਪਿੱਛੇ ਤੁਸੀਂ ਤਾਂ ਤੁਰਪੇ ਪਰ ਜਿਨ੍ਹਾਂ ਸਾਥੀਆਂ ਨੇ ਤੁਹਾਡੇ ਨਾਲ ਪਰਚੇ ਰਏ ਨੇ ਇੱਕ ਦੂਜੇ ਦੇ ਪਰਿਵਾਰਾਂ ਦੇ ਉੱਪਰ ਵੀ ਪਰਚੇ ਕਰਾਉਣ ਦੇ ਵਿੱਚ ਕਸਰ ਨਹੀਂ ਛੱਡੀ ਉਹਨਾਂ ਦਾ ਕੀ ਸਟੇਟਸ ਹੈ ਇਹ ਅੱਜ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗਰਾਲ ਜ਼ਰੂਰ ਦੱਸਣਾ ਮੇਰਾ ਤੀਸਰਾ ਸਵਾਲ ਲੋਕ ਕਿਸੇ ਨੂੰ ਵੀ ਚੁਣਦੇ ਨੇ ਜਦੋਂ ਵੋਟਾਂ ਪਾ ਕੇ ਤੇ ਲੋਕ ਐਕਸਪੈਕਟ ਕਰਦੇ ਨੇ ਔਰ ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਹੁੰਦੀ ਹੈ ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ ਉਹਨਾਂ ਦੇ ਹਲਕੇ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਇਲਲੀਗਲ ਐਕਟੀਵਿਟੀ ਕੋਈ ਮਾੜੀ ਐਕਟੀਵਿਟੀ ਚਾਹੇ ਉਹ ਚੋਰੀਆਂ ਚਕਾਰੀਆਂ ਨੇ ਚਾਹੇ ਉਹ ਨਸ਼ੇ ਨੇ ਚਾਹੇ ਉਹ ਦੜੇ ਸੱਟੇ ਨੇ ਚਾਹੇ ਉਹ ਲੋਟਰੀਆਂ ਨੇ ਚਾਹੇ ਉਹ ਨਕਲੀ ਸ਼ਰਾਬਾਂ ਨੇ ਚਾਹੇ ਉਹ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਨੇ ਇਹ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਇਨਸ਼ੋਰ ਕਰਨਾ ਕਿ ਆਪਦੇ ਹਲਕੇ ਦੇ ਵਿੱਚ ਉਹ ਇਨਸ਼ੋਰ ਕਰੇ 100% ਨਾ ਸੀ ਤਾਂ ਘੱਟੋ ਘੱਟ 100% ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਕਿ ਅਜਿਆ ਇਲੈਗਲ ਐਂਟੀ-ਸੋਸ਼ੀਅਲ ਇਮੋਰਲ ਐਕਟੀਵਿਟੀਆਂ ਨੇ ਜਿਹੜੀਆਂ ਉਹ ਕੋਈ ਵੀ ਲੀਡਰ ਆਪਦੇ ਹਲਕੇ ਦੇ ਵਿੱਚ ਚੱਲਣ ਨਾ ਦੇਵੇ ਪਰ ਹੁਣ ਪਿਛਲੇ ਤਕਰੀਬਨ 5-6 ਦਿਨਾਂ ਤੋਂ ਅਸੀਂ ਲੋਕ ਜਿਹੜੇ ਬਾਹਰੋਂ ਆਇਆ ਤੇ ਸਾਡੇ ਵਰਗੇ ਹੋਰ ਸੈਂਕੜੇ ਲੋਕ ਉਹ ਜਦੋਂ ਸ਼ੀਤ ਲੰਗਰਾਲ ਦੀ ਪਿਛਲੇ 2 ਸਵਾ 2 ਸਾਲਾਂ ਦੀਆਂ ਕਾਰਵਾਈਆਂ ਸੁਣਦੇ ਨੇ ਉਹਨਾਂ ਦਾ ਜਿਹੜਾ ਪੋਲੀਟੀਕਲ ਪਾਸਟ ਹੈ ਕ੍ਰਿਮੀਨਲ ਪਾਸਟ ਉਹਨੂੰ ਤਾਂ ਛੱਡ ਦਈਏ ਪਰ ਇਹਨਾਂ 2 ਸਾਲਾਂ ਦੇ ਵਿੱਚ ਕੀ ਇਹ ਸ਼ੀਤ ਲੰਗਰਾਲ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਕਿ ਜਿੰਨੀਆਂ ਇਲਲੀਗਲ ਐਕਟੀਵਿਟੀਆਂ ਦੜੇ ਸੱਟੇ ਲੋਟਰੀਆਂ ਜਿੰਨੇ ਜਹਾਨ ਪਰ ਦੇ ਜਿੰਨੇ ਜਹਾਨਪਰ ਦੇ ਗੰਦੇ ਮਾੜੇ ਕ੍ਰਿਮੀਨਲ ਕੰਮ ਨੇ ਉਹਨਾਂ ਦੇ ਵਿੱਚ ਸ਼ੀਤਲ ਅੰਗਰਾਲ ਦਾ ਨਾਮ ਬੋਲਦੇ ਸ਼ੀਤਲ ਅੰਗਰਾਲ ਜੀ ਤੁਹਾਨੂੰ ਆਪਦੇ ਆਪਦੇ ਪੌਣੇ 2 ਲੱਖ ਵੋਟਰਾਂ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਜ਼ਰੂਰ ਲੈ ਕੇ ਜਾਏ ਉਹਨਾਂ ਤੱਕ ਮੇਰਾ ਚੌਥਾ ਸਵਾਲ ਸ਼ੀਤਲ ਅੰਗਰਾਲ ਨੂੰ ਕਿ ਅੱਜ ਤਕਰੀਬਨ ਸਵਾ ਦੋ ਸਾਲ ਹੋਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਸਮੁੱਚੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਬੇਤਹਾਸ਼ਾ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ ਉਚੇਚੇ ਤੌਰ ਤੇ ਜਲੰਧਰ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਸਰਕਾਰ ਵੱਲੋਂ ਲਗਾ ਲਈਏ ਚਾਹੇ ਕਾਰਪੋਰੇਸ਼ਨ ਵੱਲੋਂ ਲਗਾ ਲਈਏ ਸੈਂਕੜੇ ਕਰੋੜਾਂ ਦੇ ਫੰਡਸ ਨੇ ਜਿਹੜੇ ਉਹ ਆਏ ਨੇ ਜਲੰਧਰ ਦੇ ਵਿੱਚ ਮੈਂ ਪੁੱਛਣਾ ਚਾਹਣਾ ਸ਼ੀਤ ਲੰਗਰਾਲ ਨੂੰ ਕਿ ਪਿਛਲੇ ਦੋਆਂ ਸਾਲਾਂ ਦੇ ਵਿੱਚ ਇੱਕ ਵੀ ਇਹੋ ਜਿਹਾ ਡਿਵੈਲਪਮੈਂਟ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਤੋਂ ਜਾਂ ਕਾਰਪੋਰੇਸ਼ਨ ਤੋਂ ਕਰਾ ਸਕੇ ਹੋਣਾ ਮੈਂ ਉਹਦੇ ਬਾਰੇ ਜ਼ਰੂਰ ਪੁੱਛਣਾ ਚਾਹੂੰਗਾ ਕਿ ਲੋਕ ਕੰਮ ਲਈ ਚੁਣਦੇ ਨੇ ਚੰਮ ਲਈ ਨਹੀਂ ਚੁਣਦੇ ਹੈਗੇ ਨੁਮਾਇੰਦਾ ਇੱਕ ਵੀ ਇਹੋ ਜਿਹਾ ਕੰਮ ਹੈ ਜੋ ਡਿਵੈਲਪਮੈਂਟ ਦਾ ਉਹ ਲੋਕਾਂ ਦੇ ਵਿੱਚ ਦੱਸਣ ਅੱਜ ਤਾਂ ਹੀ ਉਹ ਲੋਕਾਂ ਦੀ ਵੋਟ ਦੇ ਹੱਕਦਾਰ ਨੇ ਜਿਹੜੇ ਉਹ ਹੋ ਸਕਣਗੇ ਇਸ ਤੋਂ ਇਲਾਵਾ ਪੰਜਵਾਂ ਸਵਾਲ ਸਾਥੀਓ ਮੈਂ ਸ਼ੀਤਲ ਲੰਗਰਾਲ ਜੀ ਨੂੰ ਵੀ ਔਰ ਬੀਜੇਪੀ ਨੂੰ ਵੀ ਔਰ ਜਲੰਧਰ ਵੈਸੇ ਪੌਣੇ 2 ਲੱਖ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੂਗਾ ਕਿ ਅੱਜ ਬੀਜੇਪੀ ਕੋਲੇ ਦੋ ਐਮਐਲਏ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਉਹ ਨਮਾਇੰਦਾ ਸ਼ੀਤਲ ਲੰਗਰਾਲ ਜਿਹੜਾ ਕਿ ਇੱਕ ਐਬਸੋਲਿਊਟ ਮੈਜੋਰਿਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਕੋਲੋਂ ਕੋਈ ਡੱਕਾ ਡਵੈਲਪਮੈਂਟ ਦਾ ਨਾਂ ਤੋੜਵਾ ਸਕਿਆ ਜਲੰਧਰ ਵੈਸ ਦਾ ਉਹ ਜੇ ਸੁਪੋਜ਼ ਵੈਸੇ ਤਾਂ ਜਿੱਤਣ ਦਾ ਚਾਂਸ ਹੀ ਕੋਈ ਨਹੀਂ ਹੈਗਾ ਇਹ ਰਾਈਟਿੰਗ ਔਨ ਦਾ ਵਾਲ ਹੈ ਇਹ ਹਰ ਕਿਸੇ ਨੂੰ ਦਿਖ ਰਿਹਾ ਅੱਜ ਪਰ ਜੇ ਉਹ ਜਿੱਤ ਵੀ ਜਾਂਦੇ ਨੇ ਸੁਪੋਜ਼ ਕਰੋ ਜਿਹੜਾ ਕਿ ਇੰਪੋਸੀਬਲ ਹੈ ਤੇ ਉਹ ਆਪੋਜੀਸ਼ਨ ਦੇ ਐਮ ਐਲ ਏ ਬਣ ਕੇ ਇਹ ਜਾਂ ਕਿਹੜਾ ਕੰਮ ਹੈ ਪੰਜਾਬ ਸਰਕਾਰ ਤੋਂ ਕਰਾ ਸਕਣਗੇ ਜਿਹੜਾ ਕਿ ਉਹ ਸਰਕਾਰ ਦੇ ਵਿੱਚ ਰਹਿੰਦੇ ਨਾ ਕਰਵਾ ਸਕੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਐਬਸੋਲਿਊਟ ਮੈਜੋਰਿਟੀ ਦੇ ਨਾਲ ਆਵਾਦੀ ਪਾਰਟੀ ਦੀ ਸਰਕਾਰ ਪੰਜਾਬ ਦੀ ਸੇਵਾ ਕਰ ਰਹੀ ਹੈ ਡਵੈਲਪਮੈਂਟ ਦੇ ਜਿੰਨੇ ਕੰਮ ਨੇ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ ਹਾਂ ਜਿੱਥੇ ਇਹੋ ਜੇ ਮਾੜੇ ਨਲਾਇਕ ਅੰਸਰ ਸੀਗੇ ਉਹਨਾਂ ਦੇ ਡਵੈਲਪਮੈਂਟ ਜਿਹੜੀਆਂ ਉਹ ਨਹੀਂ ਹੋਈਆਂ ਹੈਗੇ ਜਿਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਇਹੋ ਜੇ ਐਮਐਲਏ ਦੀਆਂ ਨੁਮਾਇੰਦਿਆਂ ਬਣਦੀਆਂ ਨੇ ਮੈਂ ਇਹਦੇ ਨਾਲ ਨਾਲ ਇਹ ਪੰਜ ਸਵਾਲ ਨੇ ਜਿਹੜੇ ਇਹ ਮੈਂ ਸ਼ੀਤਲ ਲੰਗਰਾਲ ਤੋਂ ਔਰ ਬੀਜੇਪੀ ਤੋਂ ਪੁੱਛਣਾ ਚਾਹਣਾ ਜਿਹੜੇ ਤੁਹਾਡੇ ਸਾਹਮਣੇ ਰੱਖੇ ਨੇ ਦੂਜੇ ਪਾਸੇ ਸਾਥੀਓ ਮੈਂ ਦੋ ਗੱਲਾਂ ਮੈਂ ਹੋਰ ਕਰਨੀਆਂ ਨੇ ਸ਼ੀਤਲ ਲੰਗਰਾਲ ਨੂੰ ਕਿ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਕਿ ਜੀ ਕੰਮ ਨਹੀਂ ਹੁੰਦੇ ਪੰਜਾਬ ਸਰਕਾਰ ਤੋਂ ਜਦੋਂ ਮੁੱਖ ਮੰਤਰੀ ਕੋਲੇ ਜਾਂਦੇ ਆ ਪੰਜਾਬ ਸਰਕਾਰ ਕੋਲ ਜਾਂਦੇ ਆ ਤੇ ਕੰਮ ਨਹੀਂ ਹੁੰਦੇ ਤੇ ਸ਼ੀਤਲ ਲੰਗਰਾਲ ਜੀ ਤੁਸੀਂ ਉਹ ਸਮਾਂ ਭੁੱਲ ਕੇ ਜਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ 40 ਮਿੰਟ ਲਗਾਤਾਰ ਤੁਸੀਂ ਪੰਜਾਬ ਸਰਕਾਰ ਦੇ ਔਰ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਉਹਨਾਂ ਦੀ ਲੀਡਰਸ਼ਿਪ ਦੇ ਲਗਾਤਾਰ 40 ਮਿੰਟ ਕਸੀਦੇ ਪੜੇ ਸੀਗੇ ਉਹ ਗੱਲ ਝੂਠ ਸੀ ਜਿਹੜੀ ਪਵਿੱਤਰ ਵਿਧਾਨ ਸਭਾ ਦੇ ਸਦਨ ਦੇ ਵਿੱਚ ਬੋਲੀ ਸੀ ਤੁਸੀਂ ਜਾਂ ਆਹ ਗੱਲ ਜਿਹੜੀ ਤੁਸੀਂ ਹੁਣ ਕਹਿ ਰਹੇ ਝੂਠ ਫਲਾ ਰਹੇ ਹੋ ਤੁਸੀਂ ਇਹ ਦੋਨੋਂ ਦੇ ਵਿੱਚ ਇੱਕ ਗੱਲ ਤਾਂ ਜ਼ਰੂਰ ਝੂਠ ਸੀਗੀ ਇਹ ਉਹਨਾਂ ਨੂੰ ਕਲੀਅਰ ਕਰਨਾ ਪਊਗਾ ਹਾਂ ਕੰਮ ਨਹੀਂ ਹੁੰਦੇ ਸੀਗੇ ਸ਼ੀਤਲ ਅੰਗਰਾਲ ਦੀ ਮੈਂ ਇੱਕ ਗੱਲ ਦੇ ਨਾਲ ਸਹਿਮਤ ਹਾਂ ਕਿ ਕੰਮ ਨਹੀਂ ਹੁੰਦੇ ਹੋਣਗੇ ਕਿਹੜੇ ਕੰਮ ਨਹੀਂ ਹੁੰਦੇ ਹੋਣਗੇ ਕਿੰਨਾ ਕੰਮਾਂ ਲਈ ਜਾਂਦੇ ਸੀਗੇ ਮੁੱਖ ਮੰਤਰੀ ਕੋਲੇ ਕਿ ਜੀ ਜਿਹੜੇ ਮੇਰੇ ਸਾਥੀ ਦਾਣਾ ਸੱਟਾ ਲਾਉਂਦੇ ਨੇ ਉਹਨਾਂ ਦੇ ਪਰਚਾ ਨਾ ਕਰੋ ਕਿ ਜੀ ਸਾਨੂੰ ਕਿ ਜੀ ਨਕਲੀਆਂ ਸ਼ਰਾਬਾਂ ਵੇਚਣ ਦੀ ਨਸ਼ੇ ਵੇਚਣ ਦੀ ਲੋਕਾਂ ਦੀ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਕਰਨ ਦੀ ਨਕਲੇ ਨਕਲੀ ਜਾਲੀ ਕੰਮ ਕਰਨ ਦੀ ਕਰਪਸ਼ਨਾਂ ਕਰਨ ਦੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਇਜਾਜ਼ਤਾਂ ਲੈਣ ਜਾਂਦੇ ਹੋਣਗੇ ਉਹ ਕੰਮ ਸ਼ੀਤਲੰਗਰਾਲ ਦੇ ਜ਼ਰੂਰ ਨਹੀਂ ਹੋਏ ਹੋਣੇ ਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਪਰ ਜਿੱਥੇ ਤੱਕ ਡਿਵੈਲਪਮੈਂਟ ਦੇ ਕੰਮ ਨੇ ਲੋਕਾਂ ਦੇ ਕੰਮ ਨੇ ਲੋਕਾਂ ਦੀ ਵੈਲਫੇਅਰ ਦੇ ਕੰਮ ਨੇ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ ਕਿ ਕੱਲੇ ਉਹਨਾਂ ਹਲਕੇ ਦੇ ਵਿੱਚ ਹੀ ਨਹੀਂ ਵੀ ਜਿੱਥੇ ਆਮ ਆਦੀ ਪਾਰਟੀ ਦੇ ਐਮਐਲਏ ਨੇ ਜਿੱਥੇ ਆਮ ਆਦੀ ਪਾਰਟੀ ਦੇ ਐਮਐਲਏ ਨਹੀਂ ਵੀ ਹੈਗੇ ਉਹਨਾਂ ਦੇ ਵਿੱਚ ਵੀ ਅੱਜ ਡਿਵੈਲਪਮੈਂਟ ਦਾ ਕੰਮ ਕੋਈ ਚਾਹੇ ਮੁੱਖ ਮੰਤਰੀ ਕੋਲੇ ਜਾਂ ਸਾਡੇ ਕਿਸੇ ਮੰਤਰੀ ਕੋਲੇ ਕੰਮ ਨੂੰ ਡਵੈਲਪਮੈਂਟ ਦੇ ਕੰਮਾਂ ਨੂੰ ਕਿਸੇ ਨੂੰ ਨਾ ਨਹੀਂ ਹੈਗੀ ਪਰ ਹਾਂ ਆ ਜਿਹੜੀਆਂ ਕਰਪਸ਼ਨਾਂ ਡੜੇ ਸਟੇ ਨਸ਼ੇ ਨਕਲੀ ਸ਼ਰਾਬਾਂ ਲੋਕਾਂ ਦੇ ਪ੍ਰਾਪਰਟੀ ਦੇ ਉੱਪਰ ਕਬਜ਼ੇ ਨਾ ਇਹਨਾਂ ਚੀਜ਼ਾਂ ਦੀ ਸ਼ੀਤਲ ਲੰਗਰਾਲ ਨਾ ਇਹਨਾਂ ਚੀਜ਼ਾਂ ਦੀ ਦੀ ਛੋਟ ਨਾ ਇਹਨਾਂ ਚੀਜ਼ਾਂ ਦਾ ਕੋਈ ਸਕੋਪ ਆਮ ਆਦੀ ਪਾਰਟੀ ਦੀ ਸਰਕਾਰ ਦੇ ਵਿੱਚ ਪਹਿਲਾਂ ਸੀ ਨਾ ਅੱਜ ਹੈ ਤੇ ਨਾ ਹੀ ਹੋਵੇਗਾ ਔਰ ਬੀਜੇਪੀ ਤੋਂ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਇੱਕ ਇੱਕ ਵੱਡੀ ਗੱਲ ਬੀਜਪੀ ਦੇ ਸਾਥੀ ਕਹਿੰਦੇ ਨੇ ਸਾਥੀਓ ਤੁਹਾਡੇ ਧਿਆਨ ਦੇ ਵਿੱਚ ਹੋਵੇਗਾ ਮੀਡੀਆ ਵਾਲਿਆਂ ਨੂੰ ਤਾਂ ਮੇਰੇ ਨਾਲ ਜ਼ਿਆਦਾ ਪਤਾ ਹੈ ਜਲੰਧਰ ਲੋਕ ਸਭਾ ਦੀ ਜਦੋਂ ਜ਼ਿਮਨੀ ਚੋਣ ਹੋਈ ਉਦੋਂ ਇੱਥੇ ਬੀਜਪੀ ਦੇ ਸਾਰੇ ਲੀਡਰਸ਼ਿਪ ਹੈ ਜਿਹੜੀ ਕੇਂਦਰੀ ਮੰਤਰੀ ਨੇ ਜਿਹੜੇ ਉਹ ਉਹ ਰਾਜਸਥਾਨ ਤੋਂ ਉਹ ਆਏ ਸੀਗੇ ਉਹਨਾਂ ਨੇ ਇੱਕ ਸਵਾਲ ਕੀਤਾ ਸੀਗਾ ਇੱਕ ਚਿੱਠੀ ਵੀ ਲਿਖੀ ਸੀਗੀ ਸ਼ਾਇਦ ਕੇਂਦਰ ਸਰਕਾਰ ਨੂੰ ਤੁਹਾਡੇ ਧਿਆਨ ਦੇ ਵਿੱਚ ਹੋਵੇ ਕਿ ਜੀ ਇੱਥੇ 1000 ਕਰੋੜ ਰੁਪਇਆ ਕਾਰਪੋਰੇਸ਼ਨ ਦੇ ਵਿੱਚ ਆਇਆ ਸੀਗਾ 스마트 ਸਿਟੀ ਦਾ ਤੇ ਉਹਦਾ ਪਤਾ ਨਹੀਂ ਲੱਗਿਆ ਹੈਗਾ ਕਿੱਥੇ ਗਿਆ ਉਹ ਸਾਲ ਨਿਕਲ ਗਿਆ ਹੁਣ ਦੁਬਾਰਾ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਤੇ ਹੁਣ ਅਨੁਰਾਗ ਠਾਕੁਰ ਜੀ ਇੱਥੇ ਆਏ ਆ ਹੁਣ ਮੈਂ ਥੋੜੇ ਤੇ ਪਹਿਲਾਂ ਸੁਣ ਰਿਹਾ ਸੀਗਾ ਭਾਜਪਾ ਪ੍ਰਧਾਨ ਸ੍ਰੀ ਉਜਾਖੜ ਜੀ ਨੂੰ ਉਹ ਵੀ ਕਹ ਰਹੇ ਸੀ ਕਿ 1000 ਕਰੋੜ ਰੁਪਇਆ ਆਇਆ ਸੀਗਾ ਉਹ ਕਿੱਧਰ ਗਿਆ ਇੱਥੇ ਆਉਂਦੇ ਨੇ ਚਿੱਠੀ ਲਿਖ ਦਿੰਦੇ ਨੇ ਕੇਂਦਰ ਸਰਕਾਰ ਨੂੰ ਪਰ ਅਸਲ ਮਹੀਨੇ ਦੇ ਵਿੱਚ ਕੁੱਤੀ ਐ ਜਿਹੜੀ ਉਹ ਚੋਰਾਂ ਨਾਲ ਰਲਈ ਹੋਈ ਐ ਦੁੱਧ ਦੀ ਰਾਖੀ ਬਿੱਲੇ ਬਿਠਾ ਦੇ ਕਾਂਗਰਸ ਵਾਲਿਆਂ ਨੇ ਵੀ ਤੇ ਭਾਜਪਾ ਵਾਲਿਆਂ ਨੇ ਵੀ ਜੇ 1000 ਕਰੋੜ ਰੁਪਇਆ ਸੈਂਟਰ ਦਾ ਆਇਆ ਸੀਗਾ ਅਸੀਂ ਵੀ ਮੰਨਦੇ ਆਇਆ ਸੀਗਾ ਤੇ ਸੁਨੀਲ ਜਾਖੜ ਸਾਹਿਬ ਅਨੁਰਾਗ ਠਾਕੁਰ ਜੀ ਤੇ ਜ਼ਿੰਮੇਵਾਰੀ ਕਿਹਦੀ ਐ ਪੈਸਾ ਸੈਂਟਰ ਦਾ ਸੀਗਾ ਸੈਂਟਰ ਸਰਕਾਰ ਦਾ ਤੇ ਤੁਸੀਂ ਇਨਕੁਆਇਰੀ ਕਿਉਂ ਨਾ ਕਰਾਈ ਆਹੀ 2023 ਦੀਆਂ ਚੋਣਾਂ ਦੇ ਵਿੱਚ ਲੋਕ ਸਭਾ ਦਿਹਾ ਚੋਣਾ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਸੀ ਸੁਸ਼ੀਲ ਕੁਮਾਰ ਰਿੰਕੂ ਉਦੋਂ ਆਮ ਆਦੀ ਪਾਰਟੀ ਦੇ ਉਮੀਦਵਾਰ ਸੀਗੇ ਤੇ ਉਦੋਂ ਬੀਜੇਪੀ ਦੇ ਲੀਡਰ ਆ ਕੇ ਕਹਿੰਦੇ ਸੀਗੇ ਕਿ ਆ ਜਿਹੜੇ ਜਿਹੜੇ ਆਮ ਆਦੀ ਪਾਰਟੀ ਦੇ ਉਮੀਦਵਾਰ ਨੇ ਤੇ ਕਾਂਗਰਸ ਵਾਲੇ ਉਹ ਪੈਸਾ ਉਹ ਛੱਕ ਗਏ ਉਹ ਖਾ ਗਏ ਅੱਜ ਤਾਂ ਭਾਈ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਤੁਹਾਡੇ ਵਿੱਚ ਨੇ ਅੱਜ ਤਾਂ ਉਹਨਾਂ ਦਾ ਦੂਸਰਾ ਭਰਾ ਉਹਨਾਂ ਦੀ ਜਿੰਦ ਜਾਨ ਸ਼ੀਤਲ ਲੰਗਰਾਲ ਵੀ ਤੁਹਾਡੇ ਵਿੱਚ ਹੈ ਪੈਸਾ ਵੀ ਤੁਹਾਡੇ ਅ ਸੀਗਾ ਸੈਂਟਰ ਸਰਕਾਰ ਦਾ ਤੁਸੀਂ ਤੁਸੀਂ ਪੂਰੇ ਦੁਨੀਆ ਦੇ ਵਿੱਚ ਤੁਸੀਂ ਵਾਹ ਵਾਹੀ ਪਿੱਟਦੇ ਹੋ ਆਪਦੀ ਪਿੱਠ ਥਪਤ ਪਾਉਣੇ ਕਿ ਅਸੀਂ ਕਰਪਸ਼ਨ ਖਤਮ ਕਰ ਦਾਂਗੇ ਤੇ ਹਜੇ ਤੱਕ ਹਜੇ ਤੱਕ ਉਸ ਸਮਾਰਟ ਸਿਟੀ ਦੇ ਵੀ ਐਮਬੈਜ਼ਲਮੈਂਟ ਦਾ ਜਿਹਦੇ ਵਿੱਚ ਸ਼ਰਿਆਮ ਸਿੱਧੇ ਤੌਰ ਤੇ ਕਾਂਗਰਸ ਵਾਲੇ ਔਰ ਜਿਹੜੇ ਭਾਜਪਾ ਵਾਲੇ ਸ਼ਾਮਲ ਨੇ ਉਹਨਾਂ ਦੀ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਹੈਗੀ ਇਹ ਸਵਾਲ ਅੱਜ ਤੁਹਾਨੂੰ ਕਰਨਾ ਪੜਦਾ ਹੈ ਸੋ ਮੇਰੀ ਤੁਹਾਨੂੰ ਸਾਥੀਓ ਬੇਨਤੀ ਇਹ ਹੈ ਕਿ ਬਹੁਤ ਲੰਮਾ ਸਮਾਂ ਹੋ ਗਿਆ ਬੀਜੇਪੀ ਦੇ ਕਾਂਗਰਸ ਦੇ ਅਕਾਲੀ ਦਲ ਭਾਜਪਾ ਦੇ ਦੇ ਗੱਠਜੋੜਾਂ ਦੇ ਚੱਕਰਾਂ ਦੇ ਵਿੱਚ ਜਲੰਧਰ ਵੈਸ ਦੇ ਲੋਕਾਂ ਨੂੰ ਪਿਆ ਤੇ ਇਹਨਾਂ ਨੇ ਆਪਦੇ ਘਰ ਭਰੇ ਨੇ ਆਪਦੇ ਇੰਟਰਸਟ ਨੇ ਜਿਹੜੇ ਉਹ ਸਾਦੇ ਨੇ ਅੱਜ ਉਸ ਜੋ ਪਿਛਲੇ ਸਮੇਂ ਦੇ ਵਿੱਚ ਗਲਤੀ ਹੋਈ ਜਾਂ ਭੁੱਲ ਹੋਈ ਜਲੰਧਰ ਵਸਦੇ ਲੋਕਾਂ ਲਈ ਇੱਕ ਬਹੁਤ ਅਹਿਮ ਬਹੁਤ ਵਧੀਆ ਮੌਕਾ ਕਿ ਉਹ ਇੱਕ ਬੇਦਾਗ ਇੱਕ ਇਮਾਨਦਾਰ ਲੋਕਾਂ ਦੇ ਨਾਲ ਜੁੜੇ ਹੋਏ ਔਰ ਉਸ ਪਰਿਵਾਰ ਦੇ بیٹے ਜਿਨ੍ਹਾਂ ਦੇ ਕੰਮ ਦੀ ਜਿਨ੍ਹਾਂ ਦੀ ਡਿਵੈਲਪਮੈਂਟ ਦੀ ਜਿਨ੍ਹਾਂ ਦੀ ਸ਼ਰਾਫਤ ਦੀ ਇਮਾਨਦਾਰੀ ਦੀ ਭਗਤ ਚੁੰਨੀ ਲਾਲ ਜੀ ਦੀ ਲੇਗਸੀ ਹੈ ਇੱਕ ਉਹਨਾਂ ਦੇ بیٹے ਮਹਿੰਦਰਪਗ ਜੀ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ बाकी ਜੋ ਪਿਛਲੇ 2 ਸਵਾ 2 ਸਾਲਾਂ ਦੇ ਵਿੱਚ ਕੀ ਉਸ ਤੋਂ ਪਹਿਲਾਂ ਵੀ ਜਿਹੜੇ ਕੰਮ ਨਹੀਂ ਹੋਏ ਹੈਗੇ ਜਲੰਧਰ ਵਸਦੇ ਉਹਨਾਂ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਉਹ ਪੂਰਾ ਕਰ ਸਕੇ ਇਹ ਸਾਡੀ ਕਮਿਟਮੈਂਟ ਹੈ ਜਿੰਨੇ ਇਸ਼ੂਜ਼ ਨੇ ਇਹਨਾਂ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਉਹ ਜਲੰਧਰ ਵਸਦੇ ਪੰਜਾਬ ਸਰਕਾਰ ਨੂੰ ਪੂਰੇ ਕਰਕੇ ਦੇਗੀ